ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਹਾਡਾ ਸਵਾਗਤ ਹੈ ਜੀ ਆਪਣੇ YouTube channel Job Alert by Aman ਤੇ। ਦੋਸਤੋ, ਅੱਜ ਇੱਕ ਨਵੀਂ ਰਿਕਰੂਟਮੈਂਟ ਅਪਡੇਟ ਲੈ ਕੇ ਆ ਚੁੱਕੇ ਹਾਂ ਜੀ। ਬਹੁਤ ਹੀ ਵਧੀਆ ਭਰਤੀ ਆ ਚੁੱਕੀ ਹੈ, ਸਰਕਾਰੀ ਭਰਤੀ ਆ ਚੁੱਕੀ ਹੈ ਇਹ P P S C ਦੇ ਵਿੱਚ। Punjab Public Service Commission ਦੇ ਵਿੱਚ ਅਸਾਮੀ ਦੀ ਮੰਗ ਕੀਤੀ ਗਈ ਹੈ ਜੀ। ਐਕਸਮੈਨ ਦੇ ਲਈ ਅਫਸਰ ਬਣਨ ਦਾ ਬਹੁਤ ਵਧੀਆ ਸੁਨਹਿਰੀ ਮੌਕਾ ਆ ਚੁੱਕਿਆ ਹੈ ਜੀ। ਇਹਦੇ ਵਿੱਚ ਜੋ ਏਜ ਹੈ ਜੀ, ਪਚਵੰਜਾ ਸਾਲ ਤੱਕ ਦੇ ਕੈਂਡੀਡੇਟ ਇਸ ਪੋਸਟ ਨੂੰ ਭਰ ਸਕਦੇ ਹਨ ਅਤੇ ਇਹ ਪੋਸਟਾਂ ਗਰੁੱਪ ਏ ਦੇ ਲਈ ਰਹਿਣ ਵਾਲੀਆਂ ਹਨ ਜੀ। ਅਤੇ ਇਸ ਪੋਸਟ ਦੀ ਪੂਰੀ ਜਾਣਕਾਰੀ ਇਸ ਅੱਗੇ ਵੀਡੀਓ ਵਿੱਚ ਦਿੰਦੇ ਹਾਂ ਜੀ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਜਰੂਰ ਸਬਸਕ੍ਰਾਈਬ ਕਰ ਦੇਣਾ ਅਤੇ ਨਾਲ ਹੀ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਦੇ ਹੋਏ ਆਲ ਦਾ ਬਟਨ ਪ੍ਰੈਸ ਕਰ ਦੇਣਾ ਜੀ, ਤਾਂ ਜੋ ਪੰਜਾਬ ਵਿੱਚ ਕੋਈ ਵੀ ਨਵਾਂ ਅਪਡੇਟ ਜਾਂ ਜੌਬ ਰਿਲੇਟਡ ਨੋਟੀਫਿਕੇਸ਼ਨ ਆਉਂਦਾ ਹੈ, ਉਹ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ ਅਤੇ ਤੁਸੀਂ ਸਮਾਂ ਰਹਿੰਦੇ ਪੋਸਟ ਨੂੰ ਅਪਲਾਈ ਕਰ ਸਕੋ। ਜ਼ਿਆਦਾ ਦੇਰ ਨਾ ਕਰਦੇ ਹੋਏ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਹਾਂਜੀ ਦੋਸਤੋ, Punjab Public Service Commission ਵੱਲੋਂ ਐਪਲੀਕੇਸ਼ਨ ਦੀ ਮੰਗ ਕੀਤੀ ਜਾਂਦੀ ਹੈ ਜੀ। ਇਸ਼ਤਿਹਾਰ ਨੰਬਰ ਵੀਹ ਦੋ ਸੌ ਪਚਵੰਜਾ, ਬਾਰਾਂਦਰੀ ਗਾਰਡਨ ਪਟਿਆਲਾ ਦੇ ਵੱਲੋਂ। ਇਹਦੇ ਵਿੱਚ ਇੱਕੀ ਅਸਾਮੀ ਦੀ ਮੰਗ ਕੀਤੀ ਜਾਂਦੀ ਹੈ ਜੀ। ਡਿਸਟ੍ਰਿਕਟ ਡਿਫੈਂਸ ਸਰਵਿਸ ਵੈਲਫੇਅਰ ਅਫਸਰ ਦੇ ਲਈ ਗਰੁੱਪ ਏ ਦੀਆਂ ਪੋਸਟਾਂ ਰਹਿਣ ਵਾਲੀਆਂ ਹਨ ਜੀ। ਇਹ Department of Defence Service Welfare ਵੱਲੋਂ ਪੰਜਾਬ ਗਵਰਨਮੈਂਟ ਦੇ ਲਈ ਅਸਾਮੀ ਦੀ ਮੰਗ ਕੀਤੀ ਜਾਂਦੀ ਹੈ ਜੀ। ਇਹ ਇਹਨਾਂ ਨੇ ਆਪਣੀ ਵੈਬਸਾਈਟ ਦਿੱਤੀ ਹੈ ਜੀ। ਇਸ ਤੇ ਤੁਸੀਂ ਵਧੇਰੇ ਜਾਣਕਾਰੀ ਲਈ ਸੰਪਰਕ ਕਰ ਸਕਦੇ ਹੋ। ਈਮੇਲ ਆਈਡੀ ਵੀ ਦਿੱਤੀ ਹੈ ਜੀ। ਹਾਂਜੀ ਦੋਸਤੋ, ਦਾ Punjab Public Service Commission ਵੱਲੋਂ ਆਨਲਾਈਨ ਐਪਲੀਕੇਸ਼ਨ ਦੀ ਮੰਗ ਕੀਤੀ ਜਾਂਦੀ ਹੈ ਜੀ। ਪੋਸਟਾਂ ਰਹਿਣ ਵਾਲੀਆਂ ਟੋਟਲ ਇੱਕੀ ਜੀ। Number and reservation of the post ਇਸ ਤਰ੍ਹਾਂ ਰਹਿਣ ਵਾਲੀਆਂ ਜੀ। ਐਕਸ ਸਰਵਿਸਮੈਨ ਦੇ ਲਈ ਸੱਤ ਪੋਸਟਾਂ ਰਹਿਣ ਵਾਲੀਆਂ ਜੀ ਅਤੇ ਦੋ ਵੂਮਨ ਦੇ ਲਈ ਰਾਖਵੀਆਂ ਰੱਖੀਆਂ ਹਨ ਜੀ। ਸਪੋਰਟਸ ਪਰਸਨ ਦੇ ਲਈ ਇੱਕ ਪੋਸਟ ਰਹਿਣ ਵਾਲੀ ਹੈ ਜੀ। ਪੀ ਡਬਲਯੂ ਡੀ ਦੇ ਲਈ ਇੱਕ ਪੋਸਟ ਰਹਿਣ ਵਾਲੀ ਹੈ। ਐਸ ਸੀ ਐਕਸ ਸਰਵਿਸਮੈਨ ਦੇ ਲਈ ਤਿੰਨ ਪੋਸਟਾਂ ਰਹਿਣ ਵਾਲੀਆਂ ਜੀ, ਇੱਕ ਰੱਖੀ ਹੈ ਰਾਖਵੀਂ ਇਸਤਰੀਆਂ ਦੇ ਲਈ। ਵਾਲਮੀਕੀ ਮਜ਼੍ਹਬੀ ਸਿੱਖ ਸਰਵਿਸਮੈਨ ਪੰਜਾਬ ਦੇ ਲਈ ਚਾਰ ਪੋਸਟਾਂ ਰਹਿਣ ਵਾਲੀਆਂ। ਬੈਕਵਰਡ ਕਲਾਸ ਦੇ ਲਈ ਜੀ ਦੋ ਪੋਸਟਾਂ ਰਹਿਣ ਵਾਲੀਆਂ ਹਨ। ਜਨਰਲ ਈ ਡਬਲਯੂ ਐਸ ਦੇ ਲਈ ਤਿੰਨ ਪੋਸਟਾਂ ਰਹਿਣ ਵਾਲੀਆਂ ਹਨ ਜੀ, ਇੱਕ ਰਾਖਵੀਂ ਹੈ ਜੀ ਇਸਤਰੀਆਂ ਦੇ ਲਈ। ਟੋਟਲ ਇੱਕੀ ਪੋਸਟਾਂ ਹਨ ਜੀ, ਪੰਜ ਇਹਦੇ ਵਿੱਚ ਰਾਖਵੀਆਂ ਰੱਖੀਆਂ ਗਈਆਂ ਹਨ ਵੂਮਨ ਦੇ ਲਈ। ਹਾਂਜੀ ਦੋਸਤੋ, ਇਹ ਪੋਸਟਾਂ ਅਫਸਰ ਲਈ ਰਹਿਣ ਵਾਲੀਆਂ ਹਨ ਜੀ। ਇਹਦੇ ਵਿੱਚ ਪੇ ਸਕੇਲ ਦੱਸਣੇ ਤੁਹਾਨੂੰ ਜੀ, ਪੰਤਾਲੀ ਹਜ਼ਾਰ ਛੇ ਸੌ ਰੁਪਏ ਪੇ ਸਕੇਲ ਰਹਿਣ ਵਾਲਾ ਜੀ ਇਹਦੇ ਵਿੱਚ। ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਕੁਆਲੀਫਿਕੇਸ਼ਨ ਵਿੱਚ ਕੈਂਡੀਡੇਟ ਦੇ ਲਈ ਬੈਚਲਰ ਡਿਗਰੀ ਮੰਗੀ ਗਈ ਹੈ ਕਿਸੇ ਵੀ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ ਅਤੇ ਦਸਵੀਂ ਦੇ ਵਿੱਚ ਪੰਜਾਬੀ ਭਾਸ਼ਾ ਦੇ ਨਾਲ ਦਸਵੀਂ ਪਾਸ ਹੋਣੀ ਚਾਹੀਦੀ ਹੈ ਕੈਂਡੀਡੇਟ ਦੀ। ਇਹਦੀ ਗੱਲ ਕਰੀਏ ਤਾਂ ਏਜ ਵਿੱਚ ਕੈਂਡੀਡੇਟ ਦੀ ਪਚਵੰਜਾ ਸਾਲ ਤੱਕ ਮੰਗੀ ਗਈ ਹੈ ਜੀ, ਪਚਵੰਜਾ ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ ਕੈਂਡੀਡੇਟ ਦੀ ਏਜ। ਇਹਦੇ ਵਿੱਚ ਜੋ ਸਿਲੈਕਸ਼ਨ ਪ੍ਰੋਸੈਸ ਹੈ ਜੀ, ਸਭ ਤੋਂ ਪਹਿਲਾਂ ਐਗਜ਼ਾਮ ਹੋਵੇਗਾ, ਰਿਟਨ ਐਗਜ਼ਾਮ ਹੋਵੇਗਾ ਜੀ, ਇੱਕ ਸੌ ਵੀਹ ਕੁਐਸਚਨ ਹੋਣਗੇ ਚਾਰ ਸੌ ਅੱਸੀ ਮਾਰਕਸ ਦੇ। ਫਿਰ ਇੰਟਰਵਿਊ ਹੋਵੇਗੀ ਜੀ ਸੱਠ ਮਾਰਕਸ ਦੀ। ਮਾਰਕਸ ਇਹਦੇ ਵਿੱਚ ਪੰਜ ਸੌ ਚਾਲੀ ਰਹਿਣ ਵਾਲੇ ਜੀ। ਪੈਟਰਨ ਆਫ ਐਗਜ਼ਾਮ ਆਏਗਾ ਇਸ ਤਰੀਕੇ ਦਾ ਆਵੇਗਾ ਜੀ। ਕੁਐਸਚਨ ਹੋਣਗੇ ਜਨਰਲ ਨੌਲੇਜ ਦੇ ਲਈ, ਅੱਸੀ ਕੁਐਸਚਨ ਹੋਣਗੇ ਜੀ ਤਿੰਨ ਸੌ ਵੀਹ ਮਾਰਕਸ ਦੇ।
ਉਹਦੇ ਬਾਅਦ ਜਨਰਲ ਮੈਂਟਲ ਐਬਿਲਿਟੀ ਟੈਸਟ ਹੋਵੇਗਾ ਜੀ, ਪਾਰਟ ਬੀ ਸਿਲੇਬਸ ਦੇ ਲਈ ਤੀਹ ਕੁਐਸਚਨ ਹੋਣਗੇ ਜੀ ਇੱਕ ਸੌ ਵੀਹ ਮਾਰਕਸ ਦੇ। ਫਿਰ ਪੰਜਾਬੀ ਪਾਰਟ ਸੀ ਸਿਲੇਬਸ ਦੇ ਵਿੱਚੋਂ ਟੈਸਟ ਹੋਵੇਗਾ ਜੀ, ਦਸ ਕੁਐਸਚਨ ਹੋਣਗੇ ਜੀ ਚਾਲੀ ਮਾਰਕ ਦੇ, ਟੋਟਲ ਇੱਕ ਸੌ ਵੀਹ ਕੁਐਸਚਨ ਹੋਣਗੇ ਚਾਰ ਸੌ ਅੱਸੀ ਮਾਰਕਸ ਦੇ। ਐਗਜ਼ਾਮ ਆਵੇ ਜੋ ਇੰਗਲਿਸ਼ ਦੇ ਵਿੱਚ ਰਹਿਣ ਵਾਲਾ ਹੈਗਾ ਅਤੇ ਇਹਦੇ ਵਿੱਚ ਜੋ ਨੈਗੇਟਿਵ ਮਾਰਕਿੰਗ ਵੀ ਰਹਿਣ ਵਾਲੀ ਹੈ ਜੀ। ਜੋ ਐਗਜ਼ਾਮ ਹੋਵੇਗਾ, ਉਹ ਦੋ ਘੰਟੇ ਦਾ ਰਹਿਣ ਵਾਲਾ ਹੈਗਾ। ਸਭ ਤੋਂ ਪਹਿਲਾਂ ਐਗਜ਼ਾਮ ਹੋਵੇਗਾ, ਉਸ ਤੋਂ ਬਾਅਦ ਇੰਟਰਵਿਊ ਰਹਿਣ ਵਾਲੀ ਹੈ ਜੀ, ਫਿਰ ਫਾਈਨਲ ਰਿਜ਼ਲਟ ਆਵੇਗਾ। ਜੋ ਐਪਲੀਕੇਸ਼ਨ ਹੈ ਜੀ, ਐਪਲੀਕੇਸ਼ਨ ਆਨਲਾਈਨ ਫਿਲ ਹੋਣਗੀਆਂ। ਅੱਠ ਦਸ ਦੋ ਹਜ਼ਾਰ ਪੱਚੀ ਤੋਂ ਇਹ ਐਪਲੀਕੇਸ਼ਨ ਸਟਾਰਟ ਹੋ ਚੁੱਕੀਆਂ ਹਨ ਅਤੇ ਲਾਸਟ ਡੇਟ ਤਿੰਨ ਗਿਆਰਾਂ ਦੋ ਹਜ਼ਾਰ ਪੱਚੀ ਰਾਤ ਦੇ ਗਿਆਰਾਂ ਵੱਜ ਕੇ ਉਣਾਹਠ ਮਿੰਟ ਤੱਕ ਇਹ ਪੋਸਟਾਂ ਤੁਸੀਂ ਫਿਲ ਕਰ ਸਕਦੇ ਹੋ। ਇਸ ਪੋਸਟ ਦਾ ਜੋ ਲਿੰਕ ਹੈ ਜੀ, ਉਹ ਸਾਡੇ WhatsApp channel ਤੇ ਹੈ। ਤੁਸੀਂ ਉੱਥੇ ਜਾ ਕੇ ਨੋਟੀਫਿਕੇਸ਼ਨ ਨੂੰ ਚੰਗੀ ਤਰੀਕੇ ਨਾਲ ਪੜ੍ਹ ਲੈਣਾ ਅਤੇ ਡਾਊਨਲੋਡ ਵੀ ਕਰ ਸਕਦੇ ਹੋ, ਫਿਰ ਹੀ ਤੁਸੀਂ ਇਸ ਪੋਸਟ ਨੂੰ ਅਪਲਾਈ ਕਰਨਾ। ਆਨਲਾਈਨ ਅਪਲਾਈ ਕਰਨ ਦਾ ਲਿੰਕ ਉਹ ਵੀ ਵੀਡੀਓ ਡਿਸਕ੍ਰਿਪਸ਼ਨ ਵਿੱਚ ਹੈ ਜੀ। ਐਪਲੀਕੇਸ਼ਨ ਫੀਸ ਦੀ ਗੱਲ ਕਰੀਏ, ਐਪਲੀਕੇਸ਼ਨ ਫੀਸ ਇਸ ਤਰੀਕੇ ਨਾਲ ਰਹਿਣ ਵਾਲੀ ਹੈ। ਐਕਸ ਸਰਵਿਸਮੈਨ ਈ ਡਬਲਯੂ ਐਸ ਦੇ ਲਈ ਪੰਜ ਸੌ ਰੁਪਏ ਫੀਸ ਰਹਿਣ ਵਾਲੀ ਹੈ ਜੀ, ਆਨਲਾਈਨ ਐਪਲੀਕੇਸ਼ਨ ਚਾਰਜ। ਜੋ ਐਗਜ਼ਾਮੀਨੇਸ਼ਨ ਫੀਸ ਹੈ, ਉਹ ਨਿਲ ਰਹਿਣ ਵਾਲੀ ਹੈ ਜੀ, ਟੋਟਲ ਪੰਜ ਸੌ ਰੁਪਏ ਰਹਿਣ ਵਾਲੀ ਹੈ। ਐਸ ਸੀ ਬੀ ਸੀ ਦੇ ਲਈ ਇਹ ਜੋ ਫੀਸ ਹੈ ਜੀ, ਪੰਜ ਸੌ ਰੁਪਇਆ ਐਪਲੀਕੇਸ਼ਨ ਚਾਰਜ ਲੱਗਣਗੇ, ਦੋ ਸੌ ਪੰਜਾਹ ਰੁਪਏ ਐਗਜ਼ਾਮੀਨੇਸ਼ਨ ਫੀਸ ਲੱਗੇਗੀ ਜੀ। ਟੋਟਲ ਸਾਢੇ ਸੱਤ ਸੌ ਰੁਪਇਆ ਇਹ ਫੀਸ ਰਹਿਣ ਵਾਲੀ ਹੈ ਜੀ। ਬਾਕੀ ਇੱਕ ਕੈਟਾਗਰੀ ਦੇ ਲਈ ਇਹ ਪੰਜ ਸੌ ਰੁਪਏ ਫੀਸ ਰਹਿਣ ਵਾਲੀ ਹੈ ਜੀ ਆਨਲਾਈਨ ਐਪਲੀਕੇਸ਼ਨ ਚਾਰਜਸ, ਤੇ ਐਗਜ਼ਾਮੀਨੇਸ਼ਨ ਜੋ ਫੀਸ ਹੈ ਉਹ ਹਜ਼ਾਰ ਰੁਪਏ, ਟੋਟਲ ਪੰਦਰਾਂ ਸੌ ਰੁਪਏ ਫੀਸ ਰਹਿਣ ਵਾਲੀ ਹੈ ਜੀ। ਇਹਨਾਂ ਨੇ ਡੈਮੋ ਦਿੱਤਾ ਹੋਇਆ ਜੀ, ਗਾਈਡਲਾਈਨ ਦਿੱਤੀ ਹੋਈ ਹੈ, ਪੇ ਫੀਸ ਆਨਲਾਈਨ ਦੇ ਲਈ ਪੂਰੀ ਡਿਟੇਲ ਦਿੱਤੀ ਗਈ ਹੈ ਜੀ। ਤੁਸੀਂ ਇਸ ਤਰੀਕੇ ਨਾਲ ਐਪਲੀਕੇਸ਼ਨ ਨੂੰ ਫਿਲ ਵੀ ਕਰ ਸਕਦੇ ਹੋ ਅਤੇ ਆਪਣੀ ਫੀਸ ਨੂੰ ਆਨਲਾਈਨ ਭਰ ਵੀ ਸਕਦੇ ਹੋਗੇ। ਸਟੈਪ ਟੂ ਦੇ ਵਿੱਚ ਅਪਲੋਡ ਫੋਟੋ ਤੇ ਸਿਗਨੇਚਰ ਕਿਵੇਂ ਅਪਲੋਡ ਕਰਨੇ ਹਨ ਤੇ ਪੂਰੀ ਜਾਣਕਾਰੀ ਦਿੱਤੀ ਗਈ ਹੈ। ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਜਾਂ ਨੋਟੀਫਿਕੇਸ਼ਨ ਡਾਊਨਲੋਡ ਕਰਕੇ ਤੁਸੀਂ ਚੈੱਕ ਕਰ ਸਕਦੇ ਹੋ ਜੀ। ਕ੍ਰੀਏਟ ਫੀਸ ਡਿਟੇਲ ਪੇਜ ਪੂਰਾ ਦਿੱਤਾ ਗਿਆ ਜੀ, ਕਿਵੇਂ ਤੁਸੀਂ ਫੀਸ ਨੂੰ ਆਨਲਾਈਨ ਫਿਲ ਕਰ ਸਕਦੇ ਹੋ। ਤੁਸੀਂ ਫੀਸ ਨੂੰ ਕ੍ਰੈਡਿਟ ਕਾਰਡ ਰਾਹੀਂ, ਨੈਟ ਬੈਂਕਿੰਗ, ਯੂਪੀਆਈ ਜਾਂ ਐਨ ਈ ਐਫ ਟੀ, ਆਰ ਟੀ ਜੀ ਐਸ ਕਰ ਸਕਦੇ ਹੋ ਜੀ। ਉਸ ਤੋਂ ਬਾਅਦ O T P ਆਏਗਾ, O T P ਤੁਸੀਂ ਕਰਕੇ ਪੇ ਕਰ ਦੇਣਾ ਜੀ ਫੀਸ ਨੂੰ। ਰਿਸਿਪਟ ਉਸ ਨੂੰ ਡਾਊਨਲੋਡ ਕਰ ਸਕਦੇ ਹੋ। ਇਹ ਪੂਰੀ ਜਾਣਕਾਰੀ ਦਿੱਤੀ ਗਈ ਨੋਟੀਫਿਕੇਸ਼ਨ ਦੇ ਵਿੱਚ। ਵਧੀਆ ਮੌਕਾ ਆ ਚੁੱਕਾ ਹੈ ਜੀ, ਜਿਹੜੇ ਕੈਂਡੀਡੇਟ ਇਸ ਪੋਸਟ ਨੂੰ ਭਰਨਾ ਚਾਹੁੰਦੇ। ਸਰਕਾਰੀ ਪੱਕੀ ਭਰਤੀ ਆ ਚੁੱਕੀ ਹੈ ਜੀ ਇਹ ਗਰੁੱਪ ਏ ਦੇ ਲਈ, ਐਕਸ ਸਰਵਿਸਮੈਨ ਦੇ ਲਈ ਬਹੁਤ ਵਧੀਆ ਮੌਕਾ ਆ ਚੁੱਕਿਆ ਹੈ ਜੀ। ਜਿਹੜੇ ਕੈਂਡੀਡੇਟ ਇਸ ਪੋਸਟ ਨੂੰ ਭਰਨਾ ਚਾਹੁੰਦੇ ਹਨ, ਲੇਕਿਨ ਉਹ ਅਫਸਰ ਲੈਵਲ ਦੇ ਹੋਣੇ ਚਾਹੀਦੇ ਹਨ ਜੀ। ਇਹ ਕੈਟਾਗਰੀ ਕੋਡ ਦਿੱਤੇ ਗਏ ਜੀ, ਐਕਸ ਸਰਵਿਸਮੈਨ ਜਨਰਲ ਲਈ ਇਕੱਤਰ ਨੰਬਰ, ਇਸ ਤਰੀਕੇ ਨਾਲ ਐਕਸ ਸਰਵਿਸਮੈਨ ਪੰਜਾਬ ਦੇ ਲਈ ਬਹੱਤਰ, L D E S M Punjab ਦੇ ਲਈ ਤਿਹੱਤਰ। ਇਸ ਤਰੀਕੇ ਨਾਲ ਤੁਸੀਂ ਕੋਡ ਚੂਜ਼ ਕਰ ਲੈਣਾ ਜੀ, ਫਿਰ ਹੀ ਤੁਸੀਂ ਪੋਸਟ ਨੂੰ ਅਪਲਾਈ ਕਰਨਾ।
ਇਹਦੇ ਵਿੱਚ ਏਜ ਰਿਲੈਕਸੇਸ਼ਨ ਵੀ ਮਿਲਣ ਵਾਲੀ ਹੈ ਜੀ। ਆਪਣੇ ਆਪਣੇ ਕੋਡ ਦੇ ਹਿਸਾਬ ਨਾਲ ਆਪਣੀ ਕੈਟਾਗਰੀ ਦੇ ਨਾਲ ਕੋਡ ਨੂੰ ਚੂਜ਼ ਕਰ ਲੈਣਾ, ਉਸ ਦੇ ਹਿਸਾਬ ਨਾਲ ਤੁਹਾਨੂੰ ਏਜ ਰਿਲੈਕਸੇਸ਼ਨ ਮਿਲੇਗੀ ਜੀ। ਇਹ ਸੈਲਫ ਡਿਕਲੇਰੇਸ਼ਨ ਫਾਰਮ ਹੈ ਜੀ, ਤੁਸੀਂ ਇਸ ਨੂੰ ਆਪਣਾ ਫਿਲ ਕਰ ਲੈਣਾ, ਫਿਰ ਇਸ ਨੂੰ ਅਪਲੋਡ ਕਰ ਸਕਦੇ ਹੋ ਤੁਸੀਂ। ਇਹ ਸਿਲੇਬਸ ਦਿੱਤਾ ਗਿਆ ਜੀ ਪਾਰਟ ਏ ਦੇ ਲਈ, ਪਾਰਟ ਬੀ ਤੇ ਪਾਰਟ ਸੀ ਦੇ ਲਈ। ਤੁਸੀਂ ਇਸ ਨੋਟੀਫਿਕੇਸ਼ਨ ਨੂੰ ਡਾਊਨਲੋਡ ਕਰਕੇ ਤੁਸੀਂ ਚੈੱਕ ਕਰ ਸਕਦੇ ਹੋ ਜੀ। ਇਹ ਪੂਰਾ ਐਗਜ਼ਾਮੀਨੇਸ਼ਨ ਦੇ ਲਈ ਇਹਨਾਂ ਸਿਲੇਬਸ ਦਿੱਤਾ ਗਿਆ ਹੈਗਾ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ ਜੀ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।